ਹਾਂਜੀ ਵੀਰ ਜੀ, ਅਸੀਂ ਆਹ ਸਕੂਲ ਦੀ ਗੱਲ ਕਰਦੇ ਹਾਂ ਜਦੋਂ ਵੀ ਪ੍ਰਸ਼ਾਸਨ ਨੂੰ ਬੇਨਤੀ ਵੀ ਆਹ ਸਕੂਲ ਚੋਂ ਬੱਚੇ ਆਉਂਦੇ ਨੇ ਆਹ ਟਾਈਮ ਆ, ਅੱਗੇ ਪ੍ਰਵਾਸੀ ਉਹ ਬੈਠੇ ਹੁੰਦੇ ਸੀਗੇ ਉਹ ਬਰੋਟੇ ਥੱਲੇ, ਨਿੱਕਰਾਂ ਪਾਈਆਂ ਹੁੰਦੀਆਂ ਸੀ ਇਹਨਾਂ ਦੇ, ਬਨੈਣਾਂ ਹੁੰਦੀਆਂ ਸੀ, ਨਿੱਕੇ ਨਿੱਕੇ ਕੱਪੜੇ ਪਾ ਕੇ ਉਹ ਕੁੜੀਆਂ ਆਉਂਦੀਆਂ ਸੀ ਸਕੂਲੋਂ, ਕਈ ਤੁਰ ਕੇ ਆਉਣਗੇ ਬੱਚੇ ਜੀ, ਫਿਰ ਉਹਨਾਂ ਨੂੰ ਬਹੁਤ ਪ੍ਰੋਬਲਮ ਸੀਗੀ ਸਾਨੂੰ। ਬਹੁਤ ਗੰਦੀਆਂ ਚੀਜ਼ਾਂ ਵੀ ਯਾਰ, ਇਹੋ ਜਿਹਾ ਕੁਝ ਗੰਦਮੰਦ ਬੀਬੀਆਂ ਚੱਕਦੇ ਨੇ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਯਾਰ, ਤੇ ਉਹ ਗੰਦਮੰਦ ਪ੍ਰਾਪਰਟੀ ਇਹਨਾਂ ਦੀ ਆ ਜੀ, ਪੈਸੇ ਇਹ ਬਣਾਉਂਦੇ ਨੇ, ਕੁਛ ਮਾਧੋ ਵਾਲਿਆਂ ਦੇ ਬੰਦੇ ਨੇ, ਤੇ ਮਜਬੂਰੀ ਸਾਡੇ ਗਰੀਬ ਲੋਕ ਇਹਨਾਂ ਦਾ ਗੰਦਮੰਦ ਚੱਕਦੇ ਨੇ, ਉਹਨਾਂ ਦਾ ਕੀ ਕਸੂਰ ਆ ਜੀ ਇਹ 'ਚ? ਵੀ ਦਿਖਾਉਂਦੇ ਸਰ ਤੁਹਾਨੂੰ, ਤੁਸੀਂ ਗੰਦ ਤਾਂ ਅਸੀਂ ਹਰਾ ਤੁਸੀਂ ਹਲੇ ਤਾਂ ਚੱਕਦਾ ਹੋਊ ਇਹਨਾਂ ਨੇ ਇੱਥੋਂ ਕੁਛ ਜੀ, ਆਹ ਬੀਜ ਲੰਘ ਥੋੜੀ ਹੁੰਦਾ ਦੀ ਪਈ 'ਚ ਜੀ। ਇਹ ਤਾਂ ਨਰੇਗਾ ਵਾਲਿਆਂ ਨੇ ਵਿਚਾਰਿਆਂ ਨੂੰ ਟਾਈਮ ਹੀ ਨਹੀਂ ਮਿਲਦਾ, ਇੰਨਾ ਗੰਦ ਮੰਦ ਆਉਂਦਾ ਵੀ ਮੈਨੂੰ ਕੈਮਰੇ ਤੇ ਵੀ ਨਹੀਂ ਮੈਂ ਕਹਿ ਸਕਦਾ।
ਵਿੱਚ ਕੰਮ ਕਰਦੇ ਆ ਕੁੜੀਆਂ ਜਿੱਦਾਂ ਆ ਰਹੀਆਂ ਨੇ ਸਾਹਮਣੇ ਸਕੂਲ 'ਚ, ਜਿੱਦਾਂ ਇਹ ਕਹਿ ਰਹੇ ਸੀਗੇ ਕਿ ਸਕੂਲ 'ਚੋਂ ਇਦਾਂ ਕੁੜੀਆਂ ਆਉਂਦੀਆਂ ਨੇ,
ਉਹ ਦੇਖੋ ਬੱਚਿਆਂ, ਹਾਂਜੀ ਹਾਂਜੀ, ਬਹੁਤ ਤੁਰ ਕੇ ਜਾਂਦੇ ਨੇ ਬੱਚੇ ਜੀ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ ਜੀ, ਉੱਥੇ ਬਹਿੰਦੇ ਦੀ, ਉਹ ਦੇਖੋ ਉਹ ਵੀ ਜਗ੍ਹਾ ਦਿਖਾ ਦੇ ਵੀਰੇ, ਉੱਥੇ 20 20 25 25 ਬੰਦੇ ਐ ਬਹਿੰਦੇ ਦੀ ਬਈ ਪ੍ਰਵਾਸੀ।
ਸਾਹਮਣੇ ਬਰੋਟੇ ਥੱਲੇ ਹੈ।
ਹਾਂਜੀ, ਉੱਥੇ ਬਰੋਟੇ ਥੱਲੇ ਨਿੱਕਰਾਂ ਪਾਈਆਂ ਹੁੰਦੀਆਂ ਸੀ ਇਹਨਾਂ ਦੀ, ਬਨੈਣਾਂ ਪਾਈਆਂ ਹੁੰਦੀਆਂ ਸੀਗੀਆਂ, ਐਂ ਕੁੜੀਆਂ ਇਹ ਕਿਵੇਂ ਲੰਘਣਗੀਆਂ ਉੱਥੋਂ ਜੀ? ਫਿਰ ਬੋਲਦੇ ਵੀ ਗੰਦ ਮੰਦ ਨੇ ਜੀ। ਰਹਿਣ ਦੇ ਤਾਂ ਸਾਡੇ ਬਾਹਰ ਬਾਹਰ ਜਾਂਦੇ ਨੇ ਬੱਚੇ, ਕੈਨੇਡਾ ਅਮਰੀਕਾ ਜਾਂਦੇ ਨੇ, ਪਰ ਉਹ 40 40 ਲੱਖ ਲਾ ਕੇ ਜਾਂਦੇ ਨੇ, ਉੱਥੇ ਪ੍ਰੋਟੋਕਾਲ ਨੂੰ ਫੋਲੋ ਕਰਦੇ ਨੇ ਉੱਥੇ ਦੇ ਨੂੰ ਜੀ, ਇਹ ਕਿਸੇ ਚੀਜ਼ ਨੂੰ ਫੋਲੋ ਨਹੀਂ ਕਰਦੇ। ਹਾਂਜੀ, ਇਹੀ ਸਾਡੀ ਮੇਨ ਦਿੱਕਤ ਸੀਗੀ ਤੁਹਾਡੇ ਸਾਹਮਣੇ ਆ ਜੀ। ਠੀਕ ਹੈ,
ਸਫਾਈ ਕਿਉਂ ਨਹੀਂ ਰੱਖਦੇ ਯਾਰ? ਸਫਾਈ ਤਾਂ ਰੱਖਣੀ ਚਾਹੀਏ ਨਾ।
ये बाबू बोला है मकान मालिक कि मैं यहाँ पर कूड़ा वूड़ा रखवा दूंगा, एक में सूखा कूड़ा डालना एक।
ਤਾਂ ਮੈਨੂੰ ਲੱਗਦਾ ਮਹੀਨੇ 6 ਹੋ ਗਏ ਹੋਣੇ ਇੱਥੇ।
जी अपना हो कि जैसे आप बनियान पहन के कच्छा पहन के जी रहते हैं उस अंदर में, इसके करके जिससे जिससे हमारे माँ बहन जैसे दूसरे का माँ बहन तो समझना चाहिए, तभी तो परदेश में सफ़र होएगा बंदे का।
ਇੱਥੋਂ ਪ੍ਰਵਾਸੀ ਵਗ ਗਈ ਹੈ ਸਾਰੇ ਕਿਤੋਂ, ਇਹ ਖਾਲੀ ਆ ਜੀ।
ਸਾਰਾ ਇਹ ਦੇਖੋ ਤੁਸੀਂ ਆ ਪੂਰਾ, ਇਹ ਬਾਹਰਲੇ ਕਿਸੇ ਪਿੰਡ ਦਿਆਂ ਦਾ
ਇਹ ਭੜੀ ਦੇ ਪਿੰਡ ਦਿਆਂ ਦਾ ਜੀ, ਭੜੀ ਪਿੰਡ ਦਿਆਂ ਦਾ, ਉਹ ਭਾਰਸੋਂ ਦਿਆਂ ਦਾ ਜੀ। ਹਾਂਜੀ ਹਾਂਜੀ,
ਉਹ ਵੀ ਇਦਾਂ ਹੀ ਬਣਾਇਆ ਹੋਇਆ ਹੈ।
ਉਹ ਵੀ ਇੱਦਾਂ ਹੀ ਬਣਾਇਆ ਹੋਇਆ ਜੀ।
ਇਹ ਵੀ ਪਿੰਡ ਦੇ ਲੋਕਾਂ ਨੇ ਇੱਕ ਫਿਰ ਬਾਹਰਲੇ ਪਿੰਡ ਵਾਲਿਆਂ ਨੇ ਬਿਜ਼ਨਸ ਬਣਾ ਲਿਆ ਇੱਕ ਹੈ।
ਬਿਜ਼ਨਸ ਆ ਜੀ, ਬਿਜ਼ਨਸ ਕਹਿ ਰਹੇ ਨੇ ਵੀ 2-2 ਲੱਖ ਰੁਪਏ ਆਮਦਨੀ ਆ ਸਾਨੂੰ, ਕੋਈ ਲੱਖ ਕਹਿੰਦਾ। ਹਾਂਜੀ ਵੀਰ ਜੀ, ਅਸੀਂ ਆਹ ਸਕੂਲ ਦੀ ਗੱਲ ਕਰਦੇ ਹਾਂ ਜਦੋਂ ਵੀ ਪ੍ਰਸ਼ਾਸਨ ਨੂੰ ਬੇਨਤੀ ਵੀ ਆਹ ਸਕੂਲ ਚੋਂ ਬੱਚੇ ਆਉਂਦੇ ਨੇ ਆਹ ਟਾਈਮ ਆ, ਅੱਗੇ ਪ੍ਰਵਾਸੀ ਉਹ ਬੈਠੇ ਹੁੰਦੇ ਸੀਗੇ ਉਹ ਬਰੋਟੇ ਥੱਲੇ, ਨਿੱਕਰਾਂ ਪਾਈਆਂ ਹੁੰਦੀਆਂ ਸੀ ਇਹਨਾਂ ਦੇ, ਬਨੈਣਾਂ ਹੁੰਦੀਆਂ ਸੀ, ਨਿੱਕੇ ਨਿੱਕੇ ਕੱਪੜੇ ਪਾ ਕੇ ਉਹ ਕੁੜੀਆਂ ਆਉਂਦੀਆਂ ਸੀ ਸਕੂਲੋਂ, ਕਈ ਤੁਰ ਕੇ ਆਉਣਗੇ ਬੱਚੇ ਜੀ, ਫਿਰ ਉਹਨਾਂ ਨੂੰ ਬਹੁਤ ਪ੍ਰੋਬਲਮ ਸੀਗੀ ਸਾਨੂੰ। ਉਹਦੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਹੁਣ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਇਹਦੇ ਕਰਕੇ ਅਸੀਂ ਪ੍ਰਵਾਸੀਆਂ ਨੂੰ ਨਹੀਂ ਰੱਖਣਾ ਚਾਹੁੰਦੇ ਪਿੰਡ 'ਚ, ਕਿਉਂਕਿ ਇਹ ਸੁੰਨ ਸਰਾਇਆ ਰਾਹ ਵੀਰਾ ਜੀ। ਅੱਜ ਤਾਂ ਥੋੜ੍ਹਾ ਜਿਹਾ ਗਰਮੀ ਘੱਟ ਆ, ਗਾਹਾਂ ਵਧਣ ਤੇ ਇੱਥੇ ਕਿਸੇ ਨੇ ਨਹੀਂ ਹੋਣਾ ਸੜਕ ਦੇ ਉੱਤੇ ਜੀ। ਇਹੀ ਅਸੀਂ ਪ੍ਰਸ਼ਾਸਨ ਨੂੰ ਉਦੋਂ ਦੀ ਬੇਨਤੀ, ਇਹੀ ਸਾਡਾ ਮੇਨ ਮੁੱਦਾ ਜੀ ਵੀ ਗਾਹਾਂ ਬੱਚਿਆਂ ਦਾ ਸਾਡਿਆਂ ਦਾ ਨੁਕਸਾਨ ਆ ਜੀ।
ਆ ਜਿਹੜੇ ਸਕੂਲ 'ਚ ਅਸੀਂ ਜਾ ਕੇ ਆਏ ਆ, ਉਹ ਕਹਿੰਦੇ ਕਿ ਪਿੰਡ 'ਚ ਕੁਝ ਪ੍ਰਵਾਸੀ ਰਹਿੰਦੇ, ਉਹਨਾਂ ਨੇ ਗੜਬੜ ਥੋੜੀ ਬਹੁਤ ਕੀਤੀ ਹੈ ਕਹਿੰਦੇ।
ਨਹੀਂ, ਇਹਨਾਂ ਨੇ ਕੀਤਾ ਜੀ ਜ਼ਿਆਦਾ, ਪ੍ਰਵਾਸੀ ਸਾਰੇ ਹੀ ਇਹੋ ਜਿਹੇ ਨੇ ਜੀ, ਉਹਨਾਂ ਨੇ ਵੀ ਕੀਤੀ, ਇੱਧਰ ਜਿਹੜੇ ਇੱਧਰ ਨੇ ਸਾਰਾ ਬਦਮਾਸ਼। ਹਾਂਜੀ, ਉਹ ਸਾਰੇ ਕਿਤੇ ਦੇਖਿਆ ਪੂਰਾ ਤੁਹਾਨੂੰ ਗੰਦ ਵੀ ਮਿਲੂਗਾ ਉੱਥੇ ਤਾਂ ਗਾਹਾਂ ਜਾ ਕੇ ਉਹ ਸਰੇ ਵਾਲਿਆਂ 'ਚ।
ਆ ਦੇਖ ਸਕਦੇ ਹੋ ਚੱਲ ਕੇ।
ਆ ਜਾਓ ਜੀ, ਆਪਾਂ ਨੂੰ ਇਹ 'ਚ ਕੀ ਇਤਰਾਜ਼ ਆ।
ਤਾਂ ਇਹ ਸਕੂਲ ਦੀ ਛੁੱਟੀ ਹੋਈ ਆ ਔਰ ਉਸ ਤੋਂ ਬਾਅਦ ਹੁਣ ਪਿੰਡ ਦੇ ਲੋਕ ਨੇ ਸਾਡੇ ਨਾਲ, ਔਰ ਹਾਲਾਂਕਿ ਪਿੰਡ ਦੇ ਲੋਕ ਇਹ ਗੱਲ ਕਹਿ ਰਹੇ ਆ ਕਿ ਪ੍ਰਵਾਸੀਆਂ ਨੂੰ ਅਸੀਂ ਖਦੇੜਨਾ ਚਾਹੁੰਦੇ ਆ, ਪ੍ਰਵਾਸੀ ਇੱਥੋਂ ਚਲੇ ਜਾਣ। ਸਕੂਲ ਵਾਲੇ ਕਹਿੰਦੇ ਕਿ ਕਾਫੀ ਲੋਕ ਚਲੇ ਵੀ ਗਏ।
ਨਹੀਂ, ਚਲੇ ਗਏ, ਚਲੇ ਆਪੇ ਚਲੇ ਗਏ। ਆਪਾਂ ਕਿਸੇ ਨੂੰ ਪਿਆਰ ਨਾਲ ਕਿਹਾ ਸਾਹਿਬ ਨੂੰ, ਉਹ ਚਲੇ ਵੀ ਗਏ। ਜਾਣੀ ਜਿਹੜੇ ਮਕਾਨ ਦੇ ਮਾਲਕ ਨੇ ਇਹ ਨਹੀਂ ਜਾਣ ਦਿੰਦੇ ਉਹਨਾਂ ਨੂੰ, ਇਹ ਕਹਿੰਦੇ ਅਸੀਂ ਲੜਾਂਗੇ। ਕੋਈ ਕਹਿੰਦਾ ਗੋਲੀ ਦੀ ਧਮਕੀ ਦਿੱਤੀ ਇਹਨਾਂ ਨੇ, ਕਿਸੇ ਨੂੰ ਕੁਛ ਦੀ ਧਮਕੀਆਂ ਦਿੰਦੇ ਨੇ, ਕਦੇ ਪ੍ਰਸ਼ਾਸਨ ਦੀ ਧਮਕੀ ਦਵਾਉਂਦੇ ਨੇ ਵੀ ਜਾਣੀ ਕਿ ਪੈਸੇ ਦੇ ਜ਼ੋਰ ਤੇ ਸਾਡੇ ਤੇ ਦਬਾਅ ਪਾਉਂਦੇ ਨੇ ਜੀ ਇਹ। ਪਰ ਪਿੰਡ ਇੱਕ ਜੁੱਟਾ ਸਾਡਾ ਜੀ। ਉਹ ਤੁਸੀਂ ਦੇਖ ਸਕਦੇ ਹੋ, ਇਹ ਇੱਥੋਂ ਪ੍ਰਵਾਸੀ ਵਗ ਗਈ ਹੈ ਸਾਰੇ ਕਿਤੋਂ, ਇਹ ਖਾਲੀ ਆ ਜੀ।
ਆ ਘਰ ਕਿਹਦਾ? ਇਹ ਸਾਰਾ ਇਹ ਦੇਖੋ ਤੁਸੀਂ, ਆ ਪੂਰਾ ਸਿਸਟਮ ਬਣਿਆ ਹੋਇਆ ਜਿੱਦਾਂ ਮੋਹਾਲੀ ਦੇ ਵਿੱਚ ਘਰ ਸੀਗੇ ਜਾਂ ਬਣਿਆ ਹੋਇਆ ਸੀਗਾ। ਇਹ ਤਾਂ ਕਾਫੀ ਚਿਰ ਦਾ ਖਾਲੀ ਲੱਗਦਾ।
ਨਹੀਂ ਨਹੀਂ ਵੀਰੇ, ਹੁਣੇ ਹੋਇਆ, ਬਾਅਦ ਚ ਭੰਨ ਤੋੜ ਹੋਈ ਹੈ, ਹੁਣੇ ਹੋਇਆ ਥੋੜੇ ਦਿਨਾਂ ਤੋਂ ਖਾਲੀ ਹੋਇਆ। ਜਦ ਪਤਾ ਲੱਗ ਗਿਆ ਉਹਨਾਂ ਨੂੰ, ਸਾਨੂੰ ਮਹੀਨਾ ਹੋ ਗਿਆ ਮੁਹਿੰਮ ਤੋਰੀ ਨੂੰ, ਤੇ ਉਦੋਂ ਹੀ ਇਹ ਬੰਦਾ ਖਾਲੀ ਕਰ ਗਿਆ ਸੀਗਾ ਇਹਨਾਂ ਦਾ।
ਹਾਂ, ਆਓ ਜਰਾ।
ਜਦੋਂ ਖਾਲੀ ਖੁਲੀ ਹੋ ਗਈ ਤਾਂ ਹੁਣ ਕੇ ਹੋਇਆ ਤਾਜ਼ਾ ਹੀ ਬਸ। ਪਹਿਲਾਂ ਹੈਗੇ ਤੇ ਇੱਥੇ ਕੁਝ ਕਮਰੇ ਚੱਲਦੇ ਸੀਗੇ।
ਅੱਛਾ, ਇਹ ਤਾਂ ਲੱਗਦਾ ਨਹੀਂ ਚੱਲਦਾ ਕਮਰਾ, ਇਹ ਤਾਂ ਬੜੇ ਚਿਰ ਦਾ ਖਾਲੀ ਲੱਗਦਾ।
ਹਾਂਜੀ ਹਾਂਜੀ, ਇੱਥੇ ਕੋਈ ਰਸੋਈ ਦਾ ਤੁਹਾਨੂੰ ਕਿਤੇ ਵੀ ਨਹੀਂ ਮਿਲੂ। ਨਹੀਂ, ਬੜੇ ਚਿਰ ਦਾ ਨਹੀਂ ਦੀ ਵੀਰੇ, ਇੱਥੇ ਹੈਗੇ ਸੀ ਪਹਿਲਾਂ।
ਅੱਛਾ,
ਹਾਂਜੀ ਹਾਂਜੀ, ਇਹ ਤਾਂ ਕੁਛ ਤੁਹਾਨੂੰ ਤਾਂ ਮੈਨੂੰ ਲੱਗਦਾ ਨਸ਼ੇ ਪੱਤੇ ਵਾਲੀ ਬਹਿੰਦੇ ਨੇ ਆ ਕੇ ਪ੍ਰਵਾਸੀ, ਉਹ ਇੱਥੇ ਇਹਨਾਂ ਨੂੰ ਗਲਤ ਉਹ ਚੱਲਦੇ ਨੇ। ਹਾਂਜੀ ਹਾਂਜੀ,
ਇਹ ਤਾਂ ਕੋਈ ਸਕੂਲ ਟਾਈਪ ਸੀਗਾ ਜਾਂ ਕਿੱਦਾਂ?
ਇਹ ਪਹਿਲਾਂ ਸਕੂਲ ਸੀਗਾ ਜੀ, ਮਗਰਲੀ ਸਾਈਡ ਤੁਸੀਂ ਦੇਖ ਕੇ ਤਾਂ।
ਆਹ ਨਹੀਂ, ਆਹ
ਨਹੀਂ, ਇਹ ਤਾਂ ਜੀ ਕਿਸੇ ਨੇ ਆਹੀ ਕਿਰਾਏ ਵਾਸਤੇ ਹੀ ਬਣਾਇਆ ਸੀਗਾ।
ਛੋਟੇ ਛੋਟੇ ਕਮਰੇ ਬਣਾਏ ਆ, ਦੇਖੋ, ਸਿੰਕ ਆ, ਵਾਸ਼ ਬੇਸਿਨ ਆ ਔਰ ਕੋਈ ਕਿਚਨ ਨਹੀਂ।
ਹਾਂਜੀ ਹਾਂਜੀ, ਕੋਈ ਰਸੋਈ ਕਿਸੇ ਦੇ ਨਹੀਂ ਹੋਊਗੀ ਜੀ। ਹਾਂਜੀ
ਔਰ ਇਹ ਵੀ ਇੱਕ ਮਾਡਲ ਟਾਈਪ ਹੀ ਸਿਸਟਮ ਬਣਾਇਆ ਹੋਇਆ, ਜਿੱਦਾਂ ਆਮ ਤੌਰ ਤੇ ਤੁਸੀਂ ਮੋਹਾਲੀ, ਚੰਡੀਗੜ੍ਹ ਦੇ ਵਿੱਚ ਦੇਖਦੇ ਹੋ, ਜਿੱਥੇ ਭਾਵੇਂ ਪਿੰਡ ਜਗਤਪੁਰਾ ਜਾਂ ਹੋਰ ਨੇੜੇ ਤੇੜੇ ਦੇ ਪਿੰਡਾਂ 'ਚ ਕੁਛ ਇਦਾਂ ਦੇ ਬਣੇ ਹੋਏ ਆ ਘਰ।
ਹਾਂਜੀ ਹਾਂਜੀ ਹਾਂਜੀ, ਰਸੋਈ ਕਿਸੇ 'ਚ ਨਹੀਂ ਹੈਗੀ ਜੀ, ਰਸੋਈ ਕਿਸੇ ਕਮਰੇ 'ਚ ਨਹੀਂ ਹੋਊਗੀ ਜੀ। ਬਾਥਰੂਮ ਦੋ ਚਾਰ ਹੋਣਗੇ, ਜਿਵੇਂ ਆਹ ਬਾਥਰੂਮ ਬਣਾਏ ਹੋਏ ਨੇ ਇਹਨਾਂ ਨੇ। ਆਹ ਦੇਖੋ ਜੀ ਕਮਰੇ ਕਿਵੇਂ ਬਣਾਏ ਹੋਏ ਨੇ। ਹਾਂਜੀ ਹਾਂਜੀ, ਇਹ 'ਚ ਵੀ ਪ੍ਰਵਾਸੀ ਨੇ ਸਾਰੇ ਕਿਤੇ ਉੱਤੇ ਥੱਲੇ।
ਇਹ 'ਚ ਵੀ ਪ੍ਰਵਾਸੀ ਰਹਿੰਦੇ ਆ। ਹਾਂ, ਅੱਛਾ, ਇਹ ਬਾਹਰਲੇ ਕਿਸੇ ਪਿੰਡ ਦਿਆਂ ਦਾ?
ਰਸੋਈ ਦਾ ਕਿਸੇ ਦਾ ਕਿਸੇ ਚੀਜ਼ ਦਾ ਪ੍ਰਬੰਧ ਨਹੀਂ। ਇਹ ਭੜੀ ਦੇ ਪਿੰਡ ਦਿਆਂ ਦਾ ਜੀ, ਭੜੀ ਪਿੰਡ ਦਿਆਂ ਦਾ, ਉਹ ਭਾਰਸੋਂ ਦਿਆਂ ਦਾ ਜੀ।
ਅੱਛਾ ਅੱਛਾ, ਉਹ ਵੀ ਇਦਾਂ ਹੀ ਬਣਾਇਆ ਹੋਇਆ ਹੈ।
ਹਾਂਜੀ ਹਾਂਜੀ, ਉਹ ਵੀ ਇੱਦਾਂ ਹੀ ਬਣਾਇਆ ਹੋਇਆ ਜੀ।
ਅੱਛਾ, ਇਹ ਵੀ ਪਿੰਡ ਦੇ ਲੋਕਾਂ ਨੇ ਇੱਕ ਫਿਰ ਬਾਹਰਲੇ ਪਿੰਡ ਵਾਲਿਆਂ ਨੇ ਬਿਜ਼ਨਸ ਬਣਾ ਲਿਆ ਇੱਕ ਹੈ।
ਬਿਜ਼ਨਸ ਆ ਜੀ, ਬਿਜ਼ਨਸ ਕਹਿ ਰਹੇ ਨੇ ਵੀ 2-2 ਲੱਖ ਰੁਪਏ ਆਮਦਨੀ ਆ ਸਾਨੂੰ, ਕੋਈ ਲੱਖ ਕਹਿੰਦਾ। ਆਹ ਦੇਖੋ ਜੀ ਗੰਦ, ਉਧਰ ਵੀ ਦਿਖਾਉਂਦੇ ਸਰ ਤੁਹਾਨੂੰ।
ਆਹ ਦੇਖ ਸਕਦੇ ਹੋ।
ਤੁਸੀਂ ਗੰਦ ਤਾਂ ਅਸੀਂ ਹਰਾ, ਤੁਸੀਂ ਹਲੇ ਤਾਂ ਚੱਕ ਤਾਂ ਹੋਊ ਇਹਨਾਂ ਨੇ ਇੱਥੋਂ ਕੁਛ ਜੀ। ਆਹ ਬੀਚ ਲੰਘ ਥੋੜੀ ਹੁੰਦਾ ਦੀ ਪਹੀ 'ਚ ਜੀ। ਇਹ ਤਾਂ ਨਰੇਗਾ ਵਾਲੀ ਨਾਲ ਵਿਚਾਰ ਨੂੰ ਟਾਈਮ ਹੀ ਨਹੀਂ ਮਿਲਦਾ, ਇੰਨਾ ਗੰਦ ਮੰਦ ਆਉਂਦਾ ਵੀ ਮੈਨੂੰ ਕੈਮਰੇ ਤੇ ਵੀ ਨਹੀਂ ਮੈਂ ਕਹਿ ਸਕਦਾ। ਹਾਂਜੀ, ਹੁਣ ਯਾਰ ਬਹੁਤ ਗੰਦੀਆਂ ਚੀਜ਼ਾਂ ਵੀ ਯਾਰ ਇਹੋ ਜਿਹਾ ਕੁਛ ਗੰਦ ਮੰਦ ਬੀਬੀਆਂ ਚੱਕਦੇ ਨੇ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਯਾਰ, ਤੇ ਉਹ ਗੰਦ ਮੰਦ ਪ੍ਰਾਪਰਟੀ ਇਹ ਇਹਨਾਂ ਦੀ ਆ ਜੀ, ਪੈਸੇ ਇਹ ਬਣਾਉਂਦੇ ਨੇ, ਕੁਛ ਮਾਧੋ ਵਾਲਿਆਂ ਦੇ ਬੰਦੇ ਨੇ, ਤੇ ਮਜਬੂਰੀ ਸਾਡੇ ਗਰੀਬ ਲੋਕ ਇਹਨਾਂ ਦਾ ਗੰਦ ਮੰਦ ਚੱਕਦੇ ਨੇ।
ਕੀ ਕੀ ਆਉਂਦਾ? ਨਹੀਂ ਨਹੀਂ, ਦੱਸੋ ਨਾ। ਹਾਂ,
ਉਹਨਾਂ ਦਾ ਕੀ ਕਸੂਰ ਆ ਜੀ ਇਹ 'ਚ? ਉਹਨਾਂ ਦਾ ਤਾਂ।
ਪਿੰਡ ਵਾਲਿਆਂ ਨੇ ਜਿਹੜੇ ਜਿਨ੍ਹਾਂ ਦੀ ਇਹ ਜਗ੍ਹਾ, ਇਹ ਕਿਸੇ ਤੋਂ ਜਗ੍ਹਾ ਖਰੀਦ ਕੇ ਉਹਨਾਂ ਨੇ ਬਣਾਈ ਹੋ।
ਹਾਂਜੀ, ਇਹ ਖਰੀਦ ਕੇ ਜੀ ਕਹਿ ਕੇ ਵੀ ਇਹ ਉਦੋਂ ਜਗ੍ਹਾ ਜਦੋਂ ਖਰੀਦੀਆਂ ਗਏ ਨੇ ਤਾਂ ਇਹ ਕਹੀ ਗਏ ਵੀ ਅਸੀਂ ਵੀ ਇੱਥੇ ਆਪ ਰਹਿਸ ਕਰਨੀ ਆ, ਵੀ ਅਸੀਂ ਪਿੰਡ 'ਚ ਰਹਿਣ ਦੀ ਰਹਿਸ ਕਰਨੀ ਜੀ।
ਹਾਂ,
ਉਦੋਂ ਇਹ ਗੱਲ ਹੋਈ ਸੀ ਕਿ ਬਾਅਦ 'ਚ ਇਹਨਾਂ ਨੇ ਆਹ ਪਲਾਟ ਬਣਾ ਦੇ ਜੀ ਇੱਕਣ ਕਲੋਨੀਆਂ, ਉਦੋਂ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਹੈਗੀ ਜੀ।
ਹੂੰ ਹੂੰ ਅੱਛਾ, ਇਹ ਫੈਕਟਰੀਆਂ ਵਾਸਤੇ ਵੀ, ਫੈਕਟਰੀਆਂ ਵਾਲਿਆਂ ਵਾਸਤੇ ਇੱਕ ਬਿਜ਼ਨਸ ਮਾਡਲ ਦੇ ਤੌਰ ਤੇ ਹੀ ਲੋਕਾਂ ਨੇ ਇਹ ਪੂਰਾ, ਦੇਖੋ ਤੁਸੀਂ, ਲੰਬੀ ਇਹ ਜ਼ਮੀਨ ਲੈ ਕੇ ਜਿੱਦਾਂ ਇਹਨਾਂ ਨੇ ਦਾਅਵਾ ਕੀਤਾ ਔਰ ਕਮਰੇ ਬਣਾ ਦਿੱਤੇ ਗਏ ਆ।
ਹਾਂਜੀ ਹਾਂਜੀ, ਇਹ ਬਾਅਦ 'ਚ ਬਣਾਏ ਗਏ ਨੇ। ਹਾਂਜੀ ਹਾਂਜੀ ਹਾਂਜੀ,
ਬਾਹਰ ਇੱਕ ਮੇਰੇ ਖਿਆਲ ਦੁਕਾਨ ਵੀ ਬਣਾਤੀ ਹੈ।
ਕਮਰੇ ਅਸੀਂ ਹੋਰ ਸੁਣ ਲਓ ਸਰ। ਨਹੀਂ ਨਹੀਂ, ਉਹ ਕਮਰਾ ਹੀ ਹੈ ਸਰ। ਹੋਰ ਸੁਣ ਲਓ, ਉਹ ਫੈਕਟਰੀ ਹੈ ਸਾਹਮਣੇ।
ਸਾਹਮਣੇ ਫੈਕਟਰੀ ਆ।
ਹਾਂਜੀ, ਅਸੀਂ ਜਦੋਂ ਗਏ ਹਾਂ ਫੈਕਟਰੀ ਵਾਲਿਆਂ ਕੋਲ ਵੀ ਗਏ ਹਾਂ ਪਹਿਲਾਂ, ਸਾਰੇ ਇਕੱਠੇ ਹੋ ਕੇ ਪਿੰਡ ਦੇ, ਆਹ ਦੇਖ ਲਓ ਇੱਧਰ ਨੂੰ ਜਦੋਂ ਅਸੀਂ
ਇੱਕ ਮਿੰਟ ਪਹਿਲਾਂ ਫੈਕਟਰੀ ਦਿਖਾ ਦਈਏ। ਆਹ ਫੈਕਟਰੀ ਆ ਬਿਲਕੁਲ ਸਾਹਮਣੇ ਦੇਖੋਗੇ ਤੁਸੀਂ, ਇਸ ਫੈਕਟਰੀ ਦੇ ਵਿੱਚ ਬਹੁਤ ਸਾਰੇ ਲੋਕ ਕੰਮ ਕਰਦੇ ਆ, ਜ਼ਿਆਦਾਤਰ ਉਹਨਾਂ ਦੇ ਵਿੱਚ ਪ੍ਰਵਾਸੀ ਨੇ।
ਸਾਹਮਣੇ, ਉਹ ਦੇਖੋ ਜਿਵੇਂ ਗੁੱਡੀਆਂ ਤੁਰੀਆਂ ਜਾਂਦੀਆਂ ਨੇ ਕੱਲੀਆਂ,
ਜਿਵੇਂ ਦੱਸ ਰਹੇ ਨੇ ਕਿ ਫੈਕਟਰੀ 'ਚ ਕੰਮ ਕਰਦੇ ਆ, ਕੁੜੀਆਂ ਜਿੱਦਾਂ ਆ ਰਹੀਆਂ ਨੇ ਸਾਹਮਣੇ ਸਕੂਲ 'ਚ, ਜਿੱਦਾਂ ਇਹ ਕਹਿ ਰਹੇ ਸੀਗੇ ਕਿ ਸਕੂਲ 'ਚੋਂ ਇਦਾਂ ਕੁੜੀਆਂ ਆਉਂਦੀਆਂ ਨੇ
ਉਹ ਦੇਖੋ ਬੱਚੇ। ਹਾਂਜੀ ਹਾਂਜੀ, ਬਹੁਤ ਤੁਰ ਕੇ ਜਾਂਦੇ ਨੇ ਬੱਚੇ ਜੀ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ ਜੀ। ਉੱਥੇ ਬਹਿੰਦੇ ਸੀ, ਉਹ ਦੇਖੋ ਉਹ ਵੀ ਜਗ੍ਹਾ ਦਿਖਾ ਦੇ ਵੀਰੇ, ਉੱਥੇ 20 20 25 25 ਬੰਦੇ ਐਂ ਬਹਿੰਦੇ ਸੀ ਬਈ ਪ੍ਰਵਾਸੀ।
ਸਾਹਮਣੇ ਬਰੋਟੇ ਥੱਲੇ ਹੈ।
ਹਾਂਜੀ, ਉੱਥੇ ਬਰੋਟੇ ਥੱਲੇ ਨਿੱਕਰਾਂ ਪਾਈਆਂ ਹੁੰਦੀਆਂ ਸੀ ਇਹਨਾਂ ਦੀ, ਬਨੈਣਾਂ ਪਾਈਆਂ ਹੁੰਦੀਆਂ ਸੀਗੀਆਂ ਜੀ, ਐਂ ਕੁੜੀਆਂ ਇਹ ਕਿਵੇਂ ਲੰਘਣਗੀਆਂ ਉੱਥੋਂ ਜੀ? ਫਿਰ ਬੋਲਦੇ ਵੀ ਗੰਦ ਮੰਦ ਨੇ ਜੀ। ਤੇ ਇੱਧਰ ਦੇਖ ਲਓ ਜੀ, ਤੇ ਬਹੁਤ ਜਾਣੀ ਕਿ ਪ੍ਰਭਾਵ ਉਹ ਸੀਗਾ, ਪ੍ਰੋਬਲਮ ਸੀਗੀ ਜੀ। ਹਾਂਜੀ ਹਾਂਜੀ
ਤਾਂ ਇਹ ਇੱਕ ਜਿੱਦਾਂ ਪੂਰੀ ਜਗ੍ਹਾ ਦੇ ਵਿੱਚ ਕਮਰੇ ਬਣੇ ਹੋਏ ਆ ਇਸ ਟਾਈਪ ਦੇ, ਔਰ ਇਹ ਸਾਰੇ ਪ੍ਰਵਾਸੀਆਂ ਕੋਲੇ ਆ ਕਮਰੇ।
ਹਾਂਜੀ, ਇਹ ਸਾਰੇ ਪ੍ਰਵਾਸੀਆਂ ਕੋਲ ਨੇ ਜੀ, ਕੋਈ ਰਸੋਈ ਦੀ ਸਹੂਲਤ ਨਹੀਂ ਹੈਗੀ। ਬਾਥਰੂਮ ਤੁਹਾਡੇ ਸਾਹਮਣੇ ਆ, ਦੋ ਤਿੰਨ ਬਾਥਰੂਮ ਬਣਾਏ ਹੋਏ ਨੇ, ਇੱਕ ਕਮਰੇ 'ਚ ਪੰਜ ਪੰਜ ਸੱਤ ਸੱਤ ਬੰਦੇ ਰਹਿੰਦੇ ਨੇ। ਆ ਬੂਟੇ ਪਏ ਨੇ ਦੇਖ ਲਓ ਜੀ, ਦੋ ਤਿੰਨ ਦੇ ਤਾਂ ਬਾਕੀ ਗਏ ਹੋਣਗੇ।
ਹਾਂ,
ਐਕਣ ਆਉਂਦੇ ਨੇ ਜੀ, ਆ ਦਿਖਾ ਦੇ ਵੀਰੇ।
ਨਹੀਂ ਚਲੋ ਇਹ ਤਾਂ ਆਪਦੇ ਘਰ 'ਚ ਹੀ ਨਹਾ ਰਹੇ ਨੇ।
ਨਹੀਂ ਨਹੀਂ, ਉਹ ਨਹੀਂ, ਸਾਡੇ ਪਿੰਡ 'ਚ ਵੀ ਐਕਣ ਚੱਲਦਾ ਸੀ ਕੰਮ, ਐਕਣ ਉੱਥੇ ਬਹਿੰਦੇ ਸੀ ਜਾ ਕੇ। ਹਾਂਜੀ, ਇਹੀ ਸੀਗੀ ਮੇਨ ਪ੍ਰੋਬਲਮ।
ਚਲੋ ਇਹ ਤਾਂ ਆਪਦੇ ਘਰ 'ਚ ਹੀ ਬੈਠੇ ਸੀਗੇ, ਕੋਈ ਗੱਲ ਨਹੀਂ, ਆਪਦੇ ਇੱਥੇ ਇਹਨਾਂ ਦੀ ਜਗ੍ਹਾ 'ਚ ਅਸੀਂ ਆਏ ਹਾਂ।
ਹਾਂਜੀ, ਜਿਵੇਂ ਆਹ ਬਾਥਰੂਮ ਆਈ ਸਮਝ ਲਓ, ਇੰਨੇ ਕਮਰਿਆਂ ਨੂੰ ਇੱਕ ਬਾਥਰੂਮ ਦੋ ਤਿੰਨਾਂ ਨੇ ਆਹ
ਅੱਛਾ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੱਥੋਂ ਦੇ ਰਹਿਣ ਵਾਲੇ ਹੋ? ਕੀ ਤੁਸੀਂ ਇੱਥੇ ਰਹਿੰਦੇ ਹੋ, ਇੱਥੇ ਕੰਮ ਕਰਦੇ ਹੋ?
हाँ जी, हाँ जी। जी, TR में।
ਸਾਹਮਣੇ ਜਿਹੜੀ ਫੈਕਟਰੀ ਹੈ?
जी, माधव में नहीं, फैक्ट्री TR में, माधव की फैक्ट्री के बगल में जी।
ਅੱਛਾ ਅੱਛਾ ਅੱਛਾ, ਵੈਸੇ ਕਿੱਥੋਂ ਦੇ ਰਹਿਣ ਵਾਲੇ ਹੋ?
जी। जी, मैं तो लखनऊ का रहने वाला हूँ जी।
ਇਹ ਮਸਲਾ ਕੀ ਚੱਲ ਰਿਹਾ ਪਿੰਡ 'ਚ, ਕੀ ਚੱਲ ਰਿਹਾ?
जी, पता हमारे को तो नहीं पता कैसे क्या हो रहा है।
ਕਾਫੀ ਲੋਕ ਪ੍ਰਵਾਸੀ ਛੱਡ ਕੇ ਵੀ ਚਲੇ ਗਏ ਪਿੰਡ,
जी, अंदर वाले गए हुए, बाहर वाले नहीं गए जी।
ਅੰਦਰ ਵਾਲੇ ਕਿਉਂ ਗਏ ਛੱਡ ਕੇ?
जी, अंदर वाले पता नहीं कि क्या है गए यहाँ से। जी।
ਨਹੀਂ, ਕਹਿੰਦੇ ਕਿ ਪ੍ਰਵਾਸੀ ਪਿੰਡ ਦੇ ਲੋਕ ਇਤਰਾਜ਼ ਕਰ ਰਹੇ ਆ, ਕਹਿੰਦੇ ਕਿ ਪ੍ਰਵਾਸੀ ਗੰਦ ਬਹੁਤ ਪਾਉਂਦੇ ਆ, ਗੰਦਗੀ ਬਹੁਤ ਫੈਲਾਉਂਦੇ ਆ, ਕੁੜੀਆਂ ਨੂੰ ਗਲਤ ਇਸ਼ਾਰੇ ਕਰਦੇ ਆ।
जी, ये तो नहीं जी, ये तो नहीं मैं सुना हूँ जी। ये सुना हूँ कि जैसे आप बनियान पहन के, कच्छा पहन के जी रहते हैं उस अंदर में, इसके करके जैसे जैसे हमारे माँ बहन, जैसे दूसरे का माँ बहन तो समझना चाहिए, तभी तो परदेश में बफर होएगा बंदे का। जी। जी।
ਅੱਛਾ, ਇੱਥੇ ਕਿੰਨੇ ਲੋਕ ਰਹਿੰਦੇ ਇਹਦੇ 'ਚ?
जी, रहते हैं तीन तीन लोग, चार चार लोग एक कमरा में।
ਅੱਛਾ, ਇੱਕ ਕਮਰੇ ਦਾ ਕਿੰਨਾ ਕਿਰਾਇਆ?
जी, 2500 2200 रुपये किराया है।
ਇਸ ਕਮਰੇ ਦਾ?
जी।
ਇਹਦੇ 'ਚ ਕਿਚਨ ਵਗੈਰਾ ਸਭ ਕੁਝ ਬਣਾ ਹੋਇਆ ਹੈ?
हाँ जी, हाँ जी।
ਕਿਚਨ ਹੈ ਨਹੀਂ, ਦਿਖਾ ਦਿਓ ਕਿਚਨ ਕਿੱਥੇ ਆ?
ਅੱਛਾ,
जी।
ਆ ਦਿਖਾ ਕਿਚਨ ਕਿਹੜੇ ਕਮਰੇ 'ਚ ਆ?
ਕਿਚਨ, ਟਾਇਲਟ ਵਗੈਰਾ?
ਕਿਚਨ ਕਿਹੜੇ ਕਮਰੇ 'ਚ ਆ?
जी, किचन खाना बना
ਨਹੀਂ ਚਲੋ ਕੋਈ ਗੱਲ ਨਹੀਂ। ਹਾਂ ਹੈ,
ਹੈ ਨਹੀਂ, ਉਹ ਕਿੱਥੇ ਆ?
नहीं है।
ਕਿਚਨ ਵਗੈਰਾ ਕੁਝ ਨਹੀਂ ਹੈ।
जी नहीं।
ਤਾਂ ਇਹ ਕਮਰਾ ਇੱਕ ਕਮਰੇ ਦਾ ਜਿੱਦਾਂ ਇਹਨਾਂ ਨੇ ਦੱਸਿਆ 2500 ਰੁਪਇਆ ਕਿਰਾਇਆ ਇੱਕ ਕਮਰੇ ਦਾ। ਖੈਰ ਕਿਸੇ ਨੇ ਜਿਸ ਨੇ ਵੀ ਚਲੋ ਆਪਣੇ ਹਿਸਾਬ ਨਾਲ ਬਿਜ਼ਨਸ ਮਾਡਲ ਬਣਾਇਆ, ਪਰ ਪਿੰਡ ਦੇ ਲੋਕਾਂ ਨੂੰ ਇਸ ਚੀਜ਼ ਤੇ ਸਖਤ ਇਤਰਾਜ਼ ਆ। ਪਿੰਡ ਦੇ ਲੋਕ ਇਹ ਗੱਲ ਕਹਿੰਦੇ ਆ।
ਆਹ ਦੇਖੋ, ਐਂ ਗੰਦ ਪਿੰਡ 'ਚ ਸਭ ਕੁਝ ਇੱਕਣੇ ਸੀਗਾ ਜੀ। ਹਾਂਜੀ, ਆਹ ਇਹੀ ਸਾਡੀ ਮੇਨ ਦਿੱਕਤ ਸੀਗੀ, ਤੁਹਾਡੇ ਸਾਹਮਣੇ ਆ ਜੀ। ਠੀਕ ਨੇ,
ਇਹ ਸਫਾਈ ਕਿਉਂ ਨਹੀਂ ਰੱਖਦੇ ਯਾਰ? ਸਫਾਈ ਤਾਂ ਰੱਖਣੀ ਚਾਹੀਏ ਨਾ।
इसलिए बाबू बोला है मकान मालिक कि मैं यहाँ पर कूड़ा वूड़ा रखवा दूंगा, एक में सूखा कूड़ा डालना, एक में।
ਇਹਨੂੰ ਤਾਂ ਮੈਨੂੰ ਲੱਗਦਾ ਮਹੀਨੇ 6 ਹੋ ਗਏ ਹੋਣੇ ਇੱਥੇ ਪਏ ਨੂੰ।
जी।
ਇਹ ਕਹਿ ਰਹੇ ਨੇ ਵੀ ਅਸੀਂ ਹੁੱਲੜਬਾਜ਼ੀ ਨਹੀਂ ਕਰਦੇ। ਉਹ ਮੋਟਰ ਆਪਣੇ ਕਿਸੇ ਜ਼ਿਮੀਂਦਾਰ ਭਰਾ ਦੀ ਆ। ਇੱਥੋਂ ਪ੍ਰਵਾਸੀ ਉਹ ਜਿਹੜਾ ਉੱਥੇ ਉਹਦੀ ਮੰਮੀ, ਉਹ ਕੁੜੀ ਆਪਣੀ ਭਾਬੀ ਸਾਡੀ ਮੱਥਾ ਟੇਕਣ ਆਈ, ਉਹਦੇ ਮਗਰ ਗੰਦ ਇੱਥੇ ਲੜਾਈ ਵੀ ਹੋਇਆ ਸਾਡੀ ਫਿਰ। ਹਾਂਜੀ, ਉੱਥੇ ਫਿਰ ਇਹਦੇ ਮਗਰ ਉੱਥੇ ਇੱਥੋਂ ਹੀ ਗਏ ਨੇ ਉਹ ਬੰਦੇ। ਕਹਿੰਦਾ ਪਿੰਡ ਵਾਲੇ, ਪਿੰਡ ਵਾਲੇ ਨਹੀਂ ਸੀਗੇ ਜੀ, ਇੱਥੇ ਦੇ ਸੀਗੇ। ਉਹ ਲੜਾਈ ਵੀ ਹੋਇਆ ਸਾਡੇ ਪਿੰਡ 'ਚ, ਉਹ ਮੈਂ ਨਾਂ ਨਹੀਂ ਲੈ ਸਕਦਾ ਇੱਕ ਮੈਂ ਕਿਤੇ। ਉਹ ਵੀ ਸਾਡਾ ਮੁੱਦਾ ਬਣਿਆ ਜੀ। ਇਹ ਕਹਿ ਰਹੇ ਨੇ ਨਾ ਵੀ ਅਸੀਂ ਕੁਛ ਨਹੀਂ ਇਹੋ ਜਿਹਾ ਕਰਦੇ, ਇੱਥੇ ਦੀ ਪ੍ਰਵਾਸੀ ਤੀ ਉਹ। ਹਾਂਜੀ।
ਅੱਛਾ, ਉਹ ਪਰਲੇ ਬੰਨੇ ਵੀ ਪਲਾਟ ਟਾਈਪ ਕੱਟ ਤੇ ਉਹ ਵੀ ਇਹਨਾਂ ਦੀ ਹੈ?
ਉਹ ਵੀ ਆਹੀ ਕੁਛ ਸੀਗਾ ਜੀ, ਉਹ ਵੀ ਤੁਹਾਡੇ ਸਾਹਮਣੇ ਆ ਵੀ ਉੱਥੇ ਨਿਵਾਂ ਭਰੀਆਂ ਪਈਆਂ ਨੇ, ਵੀ ਉਹ ਵੀ ਇਹੀ ਕੁਛ ਬਣਨਾ ਸੀਗਾ ਜੀ।
ਨੀਹਾਂ ਭਰੀਆਂ ਪਈਆਂ ਉਧਰ ਵੀ ਸ਼ਾਇਦ ਆਉਣ ਵਾਲੇ ਦਿਨਾਂ 'ਚ ਬਣ ਜਾਣਗੇ।
ਹਾਂਜੀ, ਇਹ ਬਿਜ਼ਨਸ ਬਣਾਇਆ ਪਿਆ ਜੀ,
ਪਰ ਇਹ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਬਾਹਰਲੇ ਪਿੰਡ ਦੇ ਲੋਕਾਂ ਨੇ ਇਹ ਜਗ੍ਹਾ ਲੈ ਕੇ ਬਣਾਈ ਹੈ ਇਹ, ਔਰ ਇਸ ਤਰੀਕੇ ਨਾਲ ਵਾਸ਼ਰੂਮ ਬਣਾ ਕੇ ਦਿੱਤੇ।
ਇਹ ਵੀ ਪਾਣੀ ਦੇਣਾ ਜੀ।
2500 ਰੁਪਇਆ ਇੱਕ ਕਮਰੇ ਦਾ ਕਿਰਾਇਆ ਦੱਸਿਆ ਜਾ ਰਿਹਾ, ਤਿੰਨ ਤਿੰਨ ਚਾਰ ਚਾਰ ਲੋਕ ਇੱਥੇ ਰਹਿੰਦੇ ਆ। ਪਰ ਪਿੰਡ ਦੇ ਲੋਕਾਂ ਨੂੰ ਇਸ ਗੱਲ ਤੇ ਸਖਤ ਇਤਰਾਜ਼ ਆ। ਉਹ ਕਹਿੰਦੇ ਕਿ ਫਬਤੀਆਂ ਕੱਸਦੇ ਆ, ਕਮੈਂਟਬਾਜ਼ੀ ਕਰਦੇ ਆ ਕੁਛ ਇੱਕ ਲੋਕਾਂ ਕਰਕੇ ਇਹ ਮਾਹੌਲ ਪਿੰਡ ਦਾ ਗਰਮਾਇਆ ਹੋਇਆ, ਆਪਸ ਦੇ ਵਿੱਚ ਮਾਹੌਲ ਜਿਹੜਾ ਗਰਮਾਇਆ। ਇਸ ਤੋਂ ਬਾਅਦ ਕਾਫੀ ਹੱਦ ਤੱਕ ਕੁਝ ਪ੍ਰਵਾਸੀ ਜਿਹੜੇ ਆ ਉਹ ਇਸ ਪਿੰਡ ਨੂੰ ਛੱਡ ਕੇ ਜਾ ਚੁੱਕੇ ਆ, ਕਿਉਂਕਿ ਤੁਸੀਂ ਅਨਾਉਂਸਮੈਂਟ ਵੀ ਕੋਈ ਕੀਤੀ ਸੀਗੀ?
ਅਨਾਉਂਸਮੈਂਟ ਅਸੀਂ ਨੇ ਕੀਤੀ ਸੀਗੀ ਪ੍ਰਵਾਸੀ ਜਾਂ ਮਜ਼ਦੂਰਾਂ ਬਾਰੇ। ਅਸੀਂ ਕੋਈ ਬਈਆ ਕੁਛ ਨਹੀਂ ਇਹੋ ਜਿਹਾ ਨਹੀਂ ਬੋਲੇ ਜੀ ਹੁਣ ਤੱਕ, ਨਾ ਕੁੱਟਮਾਰ ਵਾਲੀ ਗੱਲ ਪਿੰਡ 'ਚ ਹੋਈ ਹੈ, ਨਾ ਥਾਣੇ ਦਰਖਾਸਤ ਦਿੱਤੀ ਹੈ ਸਾਡੇ ਖਿਲਾਫ। ਝੂਠੀਆਂ ਨੇ ਜਿਹੜੀਆਂ ਹੈਗੀਆਂ ਨੇ ਜੀ ਕਿਸੇ।
ਦਰਖਾਸਤਾਂ ਵੀ ਗਈਆਂ ਤੁਹਾਡੇ?
ਹਾਂਜੀ, ਸਾਨੂੰ ਪੁਲਿਸ ਨੇ ਸਾਡੇ ਤਿੰਨ ਬੰਦਿਆਂ 'ਤੇ ਪਰਚਾ ਹੀ ਪਾਇਆ ਜੀ। ਉਹ ਤੁਹਾਡਾ ਅਸੀਂ ਧਰਨਾ ਲਾਇਆ ਜੀ, ਉਹ ਛੱਡ ਤੇ ਪੁਲਿਸ ਨੇ, ਤਾਂ ਫਿਰ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ। ਯਾਨੀ ਅਸੀਂ ਕਿਸੇ ਨੂੰ ਕੁਛ ਵੀ ਗਾਲੀ ਗਲੋਚ, ਆਹ ਪ੍ਰਵਾਸੀ ਨੂੰ ਪੁੱਛ ਲਿਓ ਜੇ ਕਿਸੇ ਨੂੰ ਕਿਹਾ ਹੋਵੇ ਚੰਗੀ ਮਾੜੀ, ਆਪਣੀ ਮਰਜ਼ੀ ਨਾਲ ਗਏ ਨੇ ਜਿੰਨੇ ਗਏ ਨੇ ਜੀ, ਤੇ ਉਹ ਸਾਡੀ ਬੇਨਤੀ ਤੇ ਗਏ ਨੇ। ਉਹ ਹੁਣ ਵੀ ਅਸੀਂ ਬੇਨਤੀ ਉਹ ਕਰਦੇ ਹਾਂ, ਇਹਨਾਂ ਨੂੰ ਵੀ ਕਰਦੇ ਹਾਂ ਵੀ ਆਪਾਂ ਹੁੱਲੜਬਾਜ਼ੀ ਨਾ ਕਰੀਏ ਨਾ ਕਰਨੀ ਆ, ਕਿਉਂਕਿ ਇਹ ਵੀ ਵਿਚਾਰੇ ਕੰਮ ਕਰਨ ਆਏ ਨੇ। ਇਹ ਤਾਂ ਫੈਕਟਰੀ ਜ਼ਿੰਮੇਵਾਰੀ ਇਹਨਾਂ ਨੂੰ ਕੰਮ ਕਮਰੇ ਦੇਣ ਦੀ ਜੀ। ਪਿੰਡ ਦਾ ਤਾਂ ਸਾਡੇ ਦਾ ਰੋਲ ਨਹੀਂ ਹੈਗਾ ਜੀ। ਗੰਦ ਮੰਦ ਸਾਡੇ ਪਿੰਡ ਨੇ ਚੱਕਣਾ, ਮਜਬੂਰੀ।
ਨਹੀਂ, ਪਰ ਗੱਲ ਇਹ ਹੈ ਨਾ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਉਹਦੇ ਚ ਗੱਲ ਇਹ ਵੀ ਰਹਿ ਤਾਂ ਬੰਦਾ ਕਿਤੇ ਵੀ ਸਕਦਾ ਨਾ, ਇਹ ਤਾਂ ਨਹੀਂ, ਪਰ ਜਿਹੜੇ ਹਰਕਤਾਂ ਮਾੜੀਆਂ ਚਲੋ ਹੋ ਸਕਦੀਆਂ, ਪਰ ਰਹਿਣ ਵਾਲੀ ਗੱਲ ਜਿਹੜੀ ਰਹਿ ਤਾਂ ਬੰਦਾ ਕਿਤੇ ਵੀ ਸਕਦਾ।
ਨਹੀਂ, ਰਹਿ ਤਾਂ ਸਰ ਰਹਿਣ ਦੇ ਤਾਂ ਸਾਡੇ ਬਾਹਰ ਜਾਂਦੇ ਨੇ ਬੱਚੇ, ਕੈਨੇਡਾ ਅਮਰੀਕਾ ਜਾਂਦੇ ਨੇ, ਪਰ ਉਹ 40-40 ਲੱਖ ਲਾ ਕੇ ਜਾਂਦੇ ਨੇ, ਉੱਥੇ ਪ੍ਰੋਟੋਕਾਲ ਨੂੰ ਫੋਲੋ ਕਰਦੇ ਨੇ ਉੱਥੇ ਦੇ ਨੂੰ ਜੀ। ਇਹ ਕਿਸੇ ਚੀਜ਼ ਨੂੰ ਫੋਲੋ ਨਹੀਂ ਕਰਦੇ ਜੀ, ਠੀਕ ਨਹੀਂ। ਆਪਾਂ ਜਿਹੜੀ ਗੱਲ ਸਾਡੀ ਮੇਨ ਪ੍ਰੋਬਲਮ ਤਾਂ ਆਹੀ ਆ ਨਾ ਜੀ, ਵੀ ਉਧਰੋਂ ਦਾ ਹੋ ਕੇ ਚੱਲੇ ਬੰਦਾ, ਵੀ ਆਪਣਾ ਜਿਹੜੇ ਹਿਸਾਬ ਨਾਲ ਅਸੀਂ ਰਹਿੰਦੇ ਆ। ਹੁਣ ਆਪਣੇ ਪੰਜਾਬੀ ਤੁਸੀਂ ਸਾਰੇ ਦੇਖੇ ਨੇ ਉੱਥੇ, ਸੋ ਉਹ ਸਾਰੇ ਸਹੀ ਖੜੇ ਦੇਖੇ ਨੇ, ਤੇ ਇਹਨਾਂ ਦੇ ਖੜ੍ਹਨੇ ਦੇਖ ਲਿਓ, ਇਹਨਾਂ ਦੇ ਜਾਣੇ ਆਉਣੇ ਦੇਖ ਲਿਓ, ਕਿੰਨਾ ਫਰਕ ਤੁਹਾਨੂੰ ਆਪ ਪਤਾ ਲੱਗ ਜੂਗਾ ਜੀ। ਸਾਡੀ ਤਾਂ ਮਜਬੂਰੀ ਆ ਨਾ।
ਹੁਣ ਚਾਹੁੰਦੇ ਕੀ ਹੋ ਤੁਸੀਂ?
ਅਸੀਂ ਇਹਨਾਂ ਨੂੰ ਵਾਪਸੀ ਚਾਹੁੰਦੇ ਹਾਂ ਵੀ ਇੱਥੋਂ ਆਪਣਾ ਮਾਧੋ ਫੈਕਟਰੀਆਂ ਦਾ ਹੱਲ ਕਰੇ, ਜਿੱਥੇ ਰਹਿ ਕੰਮ ਕਰ ਰਹੇ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ ਜੀ ਇਹ।
ਠੀਕ ਹੈ, ਤਾਂ ਪਿੰਡ ਦੇ ਲੋਕਾਂ ਨੂੰ ਇਸ ਗੱਲ ਤੇ ਇਤਰਾਜ਼ ਹੈ ਕਿ ਜਿਹੜੇ ਪ੍ਰਵਾਸੀ ਇੱਥੇ ਰਹਿ ਰਹੇ ਆ, ਇਹ ਫੈਕਟਰੀ ਵਾਲਿਆਂ ਨੂੰ ਇੰਤਜ਼ਾਮ ਕਰਕੇ ਦੇਣਾ ਚਾਹੀਦਾ। ਤੇ ਨਾਲ ਹੀ ਇਹਨਾਂ ਨੇ ਬਕਾਇਦਾ ਕਿਹਾ ਕਿ ਪ੍ਰਵਾਸੀ ਜਿਹੜੇ ਆ ਉਹ ਸਾਡਾ ਪਿੰਡ ਛੱਡ ਕੇ ਚਲੇ ਜਾਣ। ਪ੍ਰਸ਼ਾਸਨ ਇਸ ਮਾਮਲੇ 'ਚ ਕੀ ਕਰਦਾ ਇਹ ਦੇਖਣਾ ਹੋਊਗਾ, ਕਿਉਂਕਿ ਪ੍ਰਸ਼ਾਸਨ ਵੀ ਦੱਸਿਆ ਜਾ ਰਿਹਾ ਹੈ ਕਿ ਕੁਝ ਲੋਕਾਂ ਖਿਲਾਫ ਪਰਚਾ ਵੀ ਦਰਜ ਹੋਇਆ ਔਰ ਉਸ ਤੋਂ ਬਾਅਦ ਹੁਣ ਅਗਲਾ ਐਕਸ਼ਨ ਪ੍ਰਸ਼ਾਸਨ ਕੀ ਕਰਦਾ ਇਸ ਪੂਰੇ ਮਸਲੇ ਦੇ ਵਿੱਚ ਇਹ ਵੀ ਦੇਖਣਾ ਹੋਊਗਾ। ਪਰ ਪਿੰਡ ਦੇ ਲੋਕ ਇਹ ਗੱਲ ਕਹਿ ਰਹੇ ਆ ਕਿ ਅਸੀਂ ਚਾਹੁੰਦੇ ਹਾਂ ਕਿ ਪ੍ਰਵਾਸੀ ਇਸ ਪਿੰਡ ਨੂੰ ਛੱਡ ਕੇ ਚਲੇ ਜਾਣ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV.